ਿੱਿੱਤੇ ਦੇ ਰਾਤ ਅਮਰੀਕ ਸਰ ਦੇ ਪਿੰਡ ਪੰਡੋਰੀ ਵਿਡੈਚ ਵਿਖੇ ਨੂ ਤੇ ਸੋਰੇ ਦਾ ਹੋਇਆ ਝਗੜਾ ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਸੋਰੇ ਦੇ ਵੱਲੋਂ ਨੂ ਦਾ ਕਰ ਦਿੱਤਾ ਗਿਆ ਕਤਲ ਸੋਰੇ ਵੱਲੋਂ ਨੂ ਦਾ ਕਤਲ ਕਰ ਨੂ ਦੇ ਪਰਿਵਾਰ ਵਾਲਿਆਂ ਨੂੰ ਕਿਹਾ ਕਿ ਤੁਹਾਡੀ ਕੁੜੀ ਮਰ ਚੁੱਕੀ ਹੈ ਜਦੋਂ ਪਰਿਵਾਰ ਘਰੇ ਪਹੁੰਚਿਆ ਤਾਂ ਉਹਨਾਂ ਨੇ ਦੇਖਿਆ ਆਪਣੀ ਕੁੜੀ ਦੇ ਗਲੇ ਤੇ ਨਿਸ਼ਾਨ ਅਤੇ ਪੁਲਿਸ ਨੂੰ ਕੀਤੀ ਸ਼ਿਕਾਇਤ ਮੌਕੇ ਤੇ ਪਹੰਚੀ ਪੁਲਿਸ ਨੇ ਸੋਰੇ ਨੂੰ ਕੀਤਾ ਗ੍ਰਿਫਤਾਰ ਅਤੇ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਗਿਆ ਹਸਪਤਾਲ ਕੋਈ ਨਾ ਗੁਰਪ੍ਰੀਤ ਸਿੰਘ ਸੇ ਤੋਂ ਰਣਾ ਵਾਲੇ ਹੋ। ਨਾ ਪਿੰਡ ਕਾਲੇ ਨੰਗਲ ਤੋਂ ਰਹਿਣ ਵਾਲਾ ਬਟਾਲੇ ਸ਼ਹਿਰ ਦਾ। ਹਾਂਜੀ। ਇੱਥੇ ਕਿਰਾਏ ਤੇ ਰਹਿਣਾ ਸਰ ਪੰਡੋਰੀ। ਪੰਡੋਰੀ ਦੇ ਵਿੱਚ ਪਰਿਵਾਰ ਚ ਕੀ ਲੱਗਦੇ ਨੇ? ਪਰਿਵਾਰ ਚ ਤਾਂ ਸਰ ਮੈਂ ਭਾਈਆ ਲੱਗਦਾ ਜੋ ਜੋਦਾ ਕਹਿੰਦੀ ਮੈਨੂੰ ਭਰਾ ਹੀ ਆ। ਅੱਛਾ ਜੀ। ਤੇ ਕੀ ਐ ਤੁਹਾਡੀ ਭੈਣ ਨਾਲ? ਆਡੀ ਭੈਣ ਨਾਲ ਸਰ ਇਹ ਹੋਇਆ ਵਾ। ਇਹਨੂੰ ਲਾਉਣ ਅਰ ਜੇ ਹੀ ਸਰ ਤੇ ਕਰਦੇ ਉਹਦੇ ਮੰਨਦੇ ਨਹੀਂ। ਤੇ ਬਾਜ ਇਹਨਾਂ ਦਾ ਵਿਆਹ ਸੁਲਾਨਕੀ ਨਾਲ ਹੋ ਗਿਆ। ਤੇ ਬਾਜ ਉਹਨਾਂ ਨੇ ਮਾਰਤੀ। ਇਜ਼ਾਰੀਓ ਹਾਨੂੰ ਫੋਨ ਕੀਤਾ 4 ਵਜੇ ਤੇ 4:30 ਪੌਣੇ 5 ਵਜੇ ਅਸੀਂ ਪਹੁੰਚੇ ਆ ਤੇ 5 ਵਜੇ ਅਸੀਂ ਸਾਰੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਉਹ ਵੀ ਆ ਗਏ ਸਰ ਤੇ ਮੌਕੇ ਤੇ ਇਹਦੇ ਮੁੰਡੇ ਹੀ ਦੋ ਤੇ ਅੰਬਾ ਹੀ ਉੱਥੇ ਸੀ ਉਹਦੀ ਘਰ ਦੀ ਤੇ ਮੰਜੇ ਦੇ ਲੰਮੇ ਪਾਈ ਸੀ ਕੁੜੀ ਤੁਹਾਨੂੰ ਆਂਦੇ ਸਰ ਵੀ ਏਅਰ ਸੋਈ 'ਚ ਡੇਕੇ ਮਰ ਗਈ ਆ ਐਂ ਸਰ ਧੌਂ ਤੇ ਦਾਗ ਵੇਖਿਆ ਕਈ ਸਰ ਉਹਨਾਂ ਨੂੰ ਫੋਨ ਕੀਤਾ ਪੁਲਿਸ ਵਾਲੇ ਸਰ ਨੂੰ ਉਹ ਆਏ ਤੇ ਪੋਸਟਮਾਰਟਮ ਹੋਇਆ ਸਰ ਹਾਂ ਹੁਣ ਇਹਦੇ ਵਿੱਚ ਕੀ ਦੱਸ ਤੋਂਈਓ ਜੀ ਸਰ ਅਸਤੇ ਇੱਕ ਜਾਨੇ ਦੀ ਅਜੀ ਸਰ ਤਾਂ ਤੁਹਾਡੀ ਕੀ ਮੰਗ ਹੈ ਕੀ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਕਾਰਵਾਈ ਇਹ ਮੰਗਦੇ ਆਂ ਪਿਆੜੀ ਕੁੜੀ ਨੂੰ ਇਨਸਾਫ ਮਿਲੇ ਕੱਲ ਨੂੰ ਹੋਰ ਕਿਸ ਦੀ ਧੀ ਭੈਣਾਂ ਨਾਲ ਸਾਰੇ ਕੰਮ ਹੋਏ ਅਸੀਂ ਤੇ ਗਰੀਬ ਬੰਦੇ ਆਂ ਕਿਰਾਏ ਤੇ ਰਹਿਨੇ ਸਰ ਅਸੀਂ ਕੀ ਕਰ ਸਕਦੇ ਮੁੰਡੇ ਦੇ ਨਾਲ ਕੋਈ ਗੱਲਬਾਤ ਹੋਈ ਹੈ ਬਾਹਰ ਜਿਹੜਾ ਪਿਆਦਾ ਨਹੀਂ ਸਰ ਅਡਰ ਨਾਲ ਕਦੀ ਉਹਦੀ ਗੱਲ ਹੀ ਨਹੀਂ ਹੋਈ ਬਦਿਆਂ ਤਾਂ ਇਨਸਾਫ ਸਰ ਮੰਗਦੇ ਆਂ ਹੁਣਾਂ ਤੇ ਪਹੁੰਚਿਆ ਫਿਕਨੀ ਅੰਮ੍ਰਿਤਸਰ ਨਹੀਂ ਸਰ ਉਹ ਜੇ ਤਾਂ ਅਗਨੀ ਜੇ ਹੈ ਸਪਰਵਾਰ ਨੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਦੇ ਨਾਲ ਸਰ ਅਜੇ ਤੱਕ ਤਾਂ ਕੋਈ ਸਮਝ ਨਹੀਂ ਲੱਗਣ ਦੀ ਲਾ ਸਾਡੇ ਤੇ ਕੋਲ ਹੈ ਇੰਨੀ ਕੀ ਕਰ ਸਕਦੇ ਸਰ ਪਾਲੀ ਸੜਕ ਜਿਹੜੀ ਨਾਰਥਰਨ ਕੁੜੀ ਦਾ ਤਕਲ ਕਰ ਦਿੱਤਾ ਗਿਆ ਕਾਰਨ ਕੀ ਰਾਇਜੀ ਤੇ ਕਿਹਦੇ ਵੱਲੋਂ ਕੀਤਾ ਗਿਆ ਇਹ ਇਹਨਾਂ ਨਾਲ ਆਪਸ ਵਿੱਚ ਪਰਿਵਾਰ ਚ ਲੜਾਈ ਝਗੜਾ ਚੱਲਦਾ ਸੀ ਸੌਹਰੇ ਨਾਲੋਂ ਜ਼ਿਆਦਾ ਲੜਾਈ ਝਗੜਾ ਜਿਹੜਾ ਉਹ ਸਾਹਮਣੇ ਆਇਆ ਜਿਹੜਾ ਇਹ ਘਰ ਵਾਲਾ ਆ ਰਾਜਿੰਦਰ ਕੌਰ ਦਾ ਖਤੀ ਗੋਰਾ ਉਹ ਦਬਾਈ ਰਿੰਦਾ ਸੌਰੇ ਨਾਲ ਨਹੀਂ ਬੜਦੀ ਨਹੀਂ ਇਹਦਾ ਲਵ ਮੈਂ ਅੱਜ ਕਰਾਈ ਸੀ ਮਰੀ ਆਨਬਾ ਰਹਿੰਦੀ ਸੀ ਤੇ ਜਿਹੜੀ ਗੱਲ ਸਾਹਮਣੇ ਆਈ ਆ ਕਿ ਸੌਰੇ ਨੇ ਗਲ ਕੁੱਟ ਕੇ ਮਾਰਤਾ ਜੋ ਮੋਨੇ ਦਾ ਵਿਆਹ ਕਰਵਾਦਾ ਹੋਇਆ ਅੱਠ ਮਹੀਨੇ ਪਹਿਲਾਂ ਕੀ ਨਾਮ ਕੁੜੀ ਦਾ ਰਾਜਵਿੰਦਰ ਕੌਰ ਤਾਂ ਕਿੱਥੋਂ ਜਨਨ ਵਾਲੀ ਕਰੇ ਇਹ ਪਲੋਰੀ ਕਰਾਇ ਤੇ ਰਹਿੰਦੇ ਆ ਜੀ ਇਹਦੀ ਮਾਂ ਪਰਮਜੀਤ ਕੌਰ ਨੇ ਦੱਸਿਆ ਇਹੇ ਕਰਾਇ ਤੇ ਰਹਿੰਦੇ ਆ ਤੇ ਪਲੋਰੀ ਵਿੱਚ ਹੀ ਵਿਆਹ ਹੋਇਆ ਜੀ ਤਾਂ ਮਾਰਿਆ ਕਿੱਦਾਂ ਗਿਆ ਜੀ ਉਹਦੇ ਸੋਹਰੇ ਦੇ ਨਾਲ ਗਲ ਘੁੱਟ ਕੇ ਮਾਰੇ ਗਏ ਤਾਂ ਗ੍ਰਿਫਤਾਰੀ ਪਾਈ ਗਈ ਜੀ ਉਹਦੇ ਨਾਲ ਸੋਹਰਾ ਗ੍ਰਿਫਤਾਰ ਹੈ ਜੀ ਰਾਤ ਦਾ ਸੋਹਰਾ ਅਸੀਂ ਸਵੇਰੇ ਸੋਹਰੇ ਨੂੰ ਗ੍ਰਿਫਤਾਰ ਕਰ ਲਿਆ ਜੀ ਕਾਰਵਾਈ ਚੱਲ ਰਹੀ ਹੈ ਜੀ ਐਸ ਐਚ ਓ ਸਾਹਿਬ ਕੋਲ ਤਬਦੀਸ਼ ਕਰ ਰਹੇ ਨੇ ਜਿਹੜੀ ਤਬਦੀਸ਼ ਜੋ ਕਾਰਵਾਈ ਅਮਰਤ ਲਿਆਂਦੀ ਜਾਊਗੀ ਪ੍ਰਾਪਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز